ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਗਾਵਾਂ ਦਿਖਾਉਣੇ ਆ ਬਈ, ਉਹਨਾਂ ਵਿੱਚੋਂ ਇੱਕ ਤਾਜੀ ਸੂਈ ਦਿਖਾਉਣੇ ਆ। ਪਹਿਲੇ ਨੰਬਰ ਤੇ ਜਿਹੜੀ ਦੋ ਆ ਗਈਆਂ ਤੋਕੜ, ਇੱਕ ਤਾਜੀ ਸੂਈ ਹੈਗੀ। ਪਹਿਲੇ ਨੰਬਰ ਤੇ ਜਗ੍ਹਾ ਕਿਹੜਾ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਬਾਈ ਰਜਨ ਵਾਲਾ ਜਮਾ।
ਦੂਜਾ ਸੂਆ। ਕਦੋਂ ਸੂਈ ਆ?
ਇਹ ਬਾਈ ਦੋ ਡੂਢ ਘੰਟਾ ਹੋਇਆ ਇਹਨੂੰ ਸੂਈ ਨੂੰ, ਜੇ ਰਹੇ ਬਾਕੀ ਇਹਦੀ ਪੈਣੀ।
ਠੀਕ ਆ। ਜੇਰ ਦਾ ਲੜ ਤੁਰਿਆ ਵਾ ਬਈ, ਜੇਰ ਪੈ ਜਾਣੀ ਕੁਛ ਟਾਈਮ ਤੱਕ।
ਹਾਂ, ਠੰਡੀ ਠੰਡੀ ਬਹੁਤ ਆ।
ਥਣਾਂ ਦਾ ਸਾਈਜ਼ ਇੱਕ ਨੰਬਰ, ਗੁਲਾਬੀ ਥਣ, ਬੱਚਾ ਬੱਸਾ ਹਨਾ।
ਬੱਸਾ ਬਾਈ ਬੱਸਾ, ਫੇਸ ਫੂਸ ਬਹੁਤ ਚੰਗਾ।
ਠੀਕ ਆ। ਤੇ ਮੁੱਲ ਕਿੰਨਾ ਗਾ ਜੱਗੇ?
ਮੁੱਲ ਦਾ ਬਾਈ ਭਾਵੇਂ ਪਚੱਤਰ ਕਰਾ ਲਾ, ਅੱਸੀ ਕਰਾ ਲਾ, ਚੌਂਹਠ ਹਜ਼ਾਰ ਰੁਪਏ ਦੀ ਵੱਛੀ ਦੇਵਾਂਗੇ ਆਪਾਂ।
ਕਿੰਨਾ ਬੋਲਾ ਕੱਢਿਆ?
ਬਾਈ ਬੋਲਾ ਨਹੀਂ ਆਪਾਂ, ਇਹਦਾ ਬੱਚੇ ਹੀ ਰਜਾਇਆ ਗਾ, ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ।
ਠੀਕ ਆ ਬਾਈ। ਤੇ ਮੁੱਲ ਚੌਂਹਠ ਹਜ਼ਾਰ।
ਚੌਂਹਠ ਹਜ਼ਾਰ ਰੁਪਈਆ ਬਾਈ।
ਠੀਕ ਆ। ਮੁੱਲ ਬਾਈ ਕਹਿੰਦਾ ਲੈਣ ਦੇਣ ਚੌਂਹਠ ਹਜ਼ਾਰ ਬਾਈ।
ਹਾਂ,
ਇਹ ਮੰਨ ਕੇ ਚੱਲੋ ਵੀ ਐਰ ਸ਼ਹਿਰ ਮੰਨ ਲੈ, ਭਾਵੇਂ ਕੋਈ ਜਰਸੀ ਮੰਨ ਲੈ ਵੱਡੀ ਕਿ ਨਹੀਂ।
ਜਰਸੀ ਮੰਨ ਲੈ ਬਾਈ। ਹਾਂ ਹਾਂ, ਕੁਛ ਮੰਨ ਲੈ, ਪੂਰੇ ਫੁੱਲ ਵੱਡੇ ਕੱਦ ਚ ਆਉਂ, ਛੋਟੀ ਕੋਈ ਮੰਨੇ ਨਾ ਵੀ ਛੋਟੀ ਨਾ ਹੋਵੇ।
ਹੂੰ, ਸਹੀ ਗੱਲ ਆ। ਫੇਸ ਵਗੈਰਾ ਰੰਗ ਰੂਪ ਬਹੁਤ ਚੰਗਾ ਆ ਗਿਆ। ਛੋਟੀ ਕੋਈ ਨਾ ਮੰਨਿਓ ਬਾਈ, ਫੁੱਲ ਵੱਡੀ ਆ, ਫੁੱਲ ਚਮਕ ਦਮਕ ਵਾਲੀ ਆ।
ਹਾਂ, ਇਹ ਤੋਕੜ ਆ ਗਈ ਬਾਈ, ਦੂਜਾ ਸੂਆ ਬਾਈ, ਹੀਟ ਚਾਹੇ ਕੱਲ ਦੀ ਚਾਰ ਸਾਢੇ ਚਾਰ ਮਹੀਨੇ ਦੀ ਸੂਈ ਵੀ ਆ, ਸੱਤ ਤੋਂ ਅੱਠ ਕਿਲੋ ਦੁੱਧ ਆ ਇਸ ਲਈ ਖੁੱਲਾ।
ਤੇ ਜੱਗੇ ਦੋ ਨੰਬਰ ਧੋਕੜ, ਕਿਹੜਾ ਸੂਆ ਸੂਈ? ਕਿੰਨਾ ਟਾਈਮ ਹੋ ਗਿਆ? ਹੂੰ, ਠੀਕ ਆ। ਥਣ ਲੇਵੇ ਦੀ ਸਾਫ ਸੁਥਰੀ ਆ ਬਾਈ, ਇੱਕ ਨੰਬਰ ਥਣ ਆ ਗਿਆ।
ਹਾਂ, ਦਿਖਾ ਦੇ ਥਣ ਲੈ ਵੀ ਸਾਫ ਆ। ਉੱਨੀ ਹਜ਼ਾਰ ਰੁਪਏ ਦੇ ਦਾਂਗੇ ਬਈ ਆਪਾਂ।
ਉੱਨੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਇਹ ਦੇ ਦਾਂਗੇ। ਅੱਗੇ ਜੱਗੇ ਤਿੰਨ ਨੰਬਰ।
ਇਹਦੇ ਥੱਲੇ ਨੌ ਲੀਟਰ ਦੁੱਧ ਆ।
ਹੂੰ,
ਇਹ ਤਿੰਨ ਮਹੀਨੇ ਦੀ ਸੂਈ ਵੀ ਆ, ਬਣੀ ਵੀ ਬਈ ਹੈਗੀ ਆ ਮਹੀਨੇ ਕੁ ਦੀ।
ਠੀਕ ਆ,
ਥਣ ਲੇਵੇ ਦੀ ਸਾਫ ਆ, ਇਹ ਦੇ ਦਾਂਗੇ ਆਪਾਂ ਬਾਈ ਹਜ਼ਾਰ ਰੁਪਏ ਦੀ।
ਠੀਕ ਆ।
ਹਾਂ,
ਪਿੰਡ ਬਾਈ ਦਾ ਢਿੱਲਵਾਂ, ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈ ਨੂੰ ਮੰਨ ਕੇ ਚੱਲੋ ਬਾਦੀਆਂ 'ਚ ਬਾਈ ਰਹਿੰਦਾ, ਬਾਦੀਆਂ 'ਚ ਘਰ ਆ ਬਾਈ ਦਾ। ਤੇ ਕੰਟੈਕਟ ਨੰਬਰ ਬੋਲੀ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਈ।
ਠੀਕ ਆ।